ਜੈ ਭੀਮ, ਜੈ ਭਾਰਤ। ਮੈਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਅੱਜ ਇੱਕ ਸੌ ਤੇਤੀਵੇਂ ਜਨਮ ਦਿਨ ਦੀ ਨਕੋਦਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਸਾਥੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਤੇ ਮੈਂ ਆਪਣੇ ਵੱਲੋਂ ਸਾਬੀ ਧਾਰੀਵਾਲ ਔਰ ਭੂਸ਼ਣ ਜੀ, ਮੰਗਾ ਪਹਿਲਵਾਨ ਜੀ ਅਤੇ ਬੱਲੀ ਥਿੰਦ ਜੀ, ਹਨੀ ਰਾਮੂਵਾਲੀਆ ਜੀ, ਅਸ਼ਨੀ ਗਿੱਲ ਜੀ ਅਤੇ ਹੋਰ ਮੇਰੇ ਨਾਲ ਵੀਰ ਮੇਰੇ ਆਏ ਨੇ, ਉਹ ਸਾਰਿਆਂ ਨੂੰ, ਜੱਸਾ ਨਕੋਦਰੀਆ ਜੀ, ਔਰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਜੈ ਭੀਮ, ਜੈ ਭਾਰਤ।
ਹਾਂਜੀ ਸਰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਕ੍ਰਾਂਤੀਕਾਰੀ ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
ਅੱਜ ਸਮੂਹ ਦੇਸ਼ ਵਾਸੀਆਂ ਨੂੰ ਔਰ ਦਲਿਤ ਸਮਾਜ ਨੂੰ, ਦੱਬੇ ਕੁਚਲੇ ਲੋਕਾਂ ਦੇ ਮਸੀਹਾ, ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਭੀਮ ਰਾਓ, ਉਹਨਾਂ ਦੇ ਅੱਜ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਇੱਥੇ ਬਾਬਾ ਸਾਹਿਬ ਅੰਬੇਦਕਰ ਚੌਂਕ ਨਕੋਦਰ ਵਿੱਚ ਉਹਨਾਂ ਨੂੰ ਜਿਹੜਾ ਇੱਥੇ ਸਾਰੀ ਜਿਹੜੇ ਸੰਗਠਨ ਇਕੱਠੇ ਹੋ ਕੇ ਸਾਰੇ ਅ, ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਆ ਕਿ ਬਾ- ਬਾਬਾ ਸਾਹਿਬ ਅੰਬੇਦਕਰ ਦੇ ਪੂਰਨਿਆਂ ਤੇ ਸਾਨੂੰ ਪੜੋ, ਜੁੜੋ, ਸੰਘਰਸ਼ ਕਰੋ ਦੇ ਪੂਰਨਿਆਂ ਤੇ ਸਾਨੂੰ ਚੱਲਣਾ ਚਾਹੀਦਾ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ, ਬਾਬਾ ਸਾਹਿਬ ਤੁਹਾਡੀ ਸੋਚ ਤੇ
ਜੈ ਭੀਮ, ਜੈ ਭੀਮ। ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।